ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਨੂੰ ਲੈ ਕੇ ਲੁਧਿਆਣਾ 'ਚ ਸੁਰੱਖਿਆ ਬਲ ਐਕਟਿਵ ਹੋ ਚੁੱਕੇ ਨੇ ਤੇ ਲੁਧਿਆਣਾ ਦੇ ਡੀਸੀ ਦੇ ਵੱਲੋਂ ਲੁਧਿਆਣਾ ਦੇ ਪੁਲਿਸ ਦੇ ਨਾਲ ਮਿਲ ਕੇ ਫਲੈਗ ਮਾਰਚ ਕੱਢਿਆ ਗਿਆ ਤੇ ਫਲੈਗ ਮਾਰਚ ਦਾ ਮਕਸਦ ਸੁਰੱਖਿਆ ਨੂੰ ਵਧਾਵਾ ਦੇਣਾ ਸੀ। ਤੇ ਨਾਲ ਹੀ ਫਲੈਗ ਮਾਰਚ ਕੱਢਣ ਤੋਂ ਬਾਅਦ ਡੀਸੀ ਨੇ ਕਿਹਾ ਕਿ ਇਸ ਵਾਰ ਚੋਣਾਂ ਦੇ ਵਿੱਚ ਸ਼ਰਾਰਤੀ ਅਨਸਰਾਂ ਤੇ ਪੈਣੀ ਨਜ਼ਰ ਰੱਖੀ ਜਾਵੇਗੀ ਤੇ ਚੋਣ ਬੂਥਾਂ ਤੇ ਜਾ ਕੇ ਲੋਕਾਂ ਨੂੰ ਵੱਧ ਤੋਂ ਵੱਧ ਵੋਟ ਦੇਣ ਲਈ ਪ੍ਰੇਰਿਤ ਵੀ ਕੀਤਾ ਜਾਵੇਗਾ ਤੇ ਫਲੈਗ ਮਾਰਚ ਸੁਰੱਖਿਆ ਦੇ ਮੱਦੇਨਜ਼ਰ ਰੱਖਦੇ ਹੋਏ ਵੀ ਕੱਢਿਆ ਗਿਆ। ਤੁਸੀਂ ਵੀ ਸੁਣੋ ਲੁਧਿਆਣਾ ਡੀਸੀ ਦਾ ਕੀ ਹੈ ਕਹਿਣਾ।
ਅੱਜ ਦਾ ਅ, ਮੰਤਵ ਜਿਹੜਾ ਹੁੰਦਾ, ਏਰੀਆ ਡੋਮੀਨੇਸ਼ਨ ਹੁੰਦਾ ਹੈ ਤੇ ਕੌਨਫੀਡੈਂਸ ਬਿਲਡਿੰਗ ਮੈਜਰ ਵੀ ਹੁੰਦਾ ਹੈਗਾ ਹੈ। ਅ, ਅੱਜ ਅਸੀਂ ਅ, ਮਿਲਰਗੰਜ ਤੋਂ ਸ਼ੁਰੂ ਕਰਕੇ ਦੁਗਰੀ ਤੇ ਫਲਾਈਓਵਰ ਤੇ ਚੜ੍ਹਦੇ ਹੋਏ ਡੀਸੀ ਆਫਿਸ ਤੱਕ ਪਹੁੰਚ ਰਹੇ ਹੈਗੇ ਹੈ ਤੇ ਇਦਾਂ ਦੀਆਂ ਫਲੈਗ ਮਾਰਚਸ ਹੁਣ ਅਸੀਂ ਇੰਟੈਂਸੀਫਾਈ ਕਰਾਂਗੇ। ਇਹ flag marches Khanna, Jagraon and police district C P Ludhiana ਦੇ ਵਿੱਚ ਵੀ ਚੱਲ ਰਹੀਆਂ ਹੈਗੀਆਂ। ਅ, ਇਹ ਸਾਡੀ ਕੋਲੈਬੋਰੇਟਿਵ ਐਫਰਟ ਹੈ ਕਿ ਕੌਨਫੀਡੈਂਸ ਬਿਲਡਿੰਗ, ਜਿਹੜੀ ਕੋਈ ਵਲਨਰੇਬਲ ਕਮਿਊਨਿਟੀ ਹੈ, ਉਹਨਾਂ ਨੂੰ ਇਹ ਡਰ ਨਾ ਹੋਵੇ, ਉਹ ਅ- ਆਪਣਾ ਵੋਟ ਪਾ ਸਕਣ। ਇੱਕ ਜੂਨ ਨੂੰ ਜਿਹੜੀ VOTING ਹੋਣੀ ਹੈ, ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਦੁਬਾਰਾ ਇਹ ਸੱਦਾ ਦੇ ਰਹੀ ਹਾਂ ਕਿ ਤੁਸੀਂ ਇੱਕ ਜੂਨ ਨੂੰ ਜ਼ਰੂਰ ਆਪਣੇ ਪੋਲਿੰਗ ਸਟੇਸ਼ਨ ਤੇ ਪਹੁੰਚੋ। ਅ, ਅਸੀਂ ਪੋਲੀਟੀਕਲ ਪਾਰਟੀਆਂ ਨਾਲ ਤੇ ਕੈਂਡੀਡੇਟਸ ਦੇ ਨਾਲ ਬਹੁਤ ਹੀ ਵਿਸਤਾਰਪੂਰਵਕ ਮੀਟਿੰਗਸ ਵੀ ਕੀਤੀਆਂ ਨੇ। ਜੇ ਉਹਨਾਂ ਨੂੰ ਲੱਗਦਾ ਹੈ ਕਿ ਕੋਈ ਇਦਾਂ ਦਾ ਏਰੀਆ ਜਿਹੜਾ ਕ੍ਰਿਟੀਕਲ ਹੈ, ਤਾਂ ਉੱਥੇ ਅਸੀਂ ਸਪੈਸ਼ਲ ਫੋਕਸ ਦੇ ਰਹੇ ਹੈਗੇ ਸੋ that ਉੱਥੇ ਸ਼ਾਂਤੀਮਈ VOTING ਹੋਵੇ। ਐਂਡ ਐਜ਼ ਆਫ now ਇੱਥੇ ਸਾਰਾ ਕੁਝ ਹੀ ਬਹੁਤ ਪੀਸਫੁਲ ਹੈ, ਬਹੁਤ ਹੀ ਸ਼ਾਂਤੀਮਈ ਚੱਲ ਰਿਹਾ ਹੈ ਤੇ ਅ, ਇਹ ਇਸ ਤਰ੍ਹਾਂ ਦੀ ਏਰੀਆ ਡੋਮੀਨੇਸ਼ਨ ਐਕਸਰਸਾਈਜ਼ ਸਾਡੀ, ਕਿਉਂਕਿ ਹੁਣ ਕੁਝ ਕੁ ਦਿਨ ਹੀ ਰਹਿ ਗਏ ਹੈਗੇ ਹੈ, ਇਹ ਤੁਹਾਨੂੰ ਹੋਰ ਦੇਖਣ ਨੂੰ ਮਿਲਣਗੀਆਂ।
ਸਿਕਿਉਰਿਟੀ ਦੇ ਕੀ ਅਰੇਂਜਮੈਂਟਸ ਨੇ ਮੈਮ?
ਸਿਕਿਉਰਿਟੀ ਦੇ ਜਿਹੜੇ ਅਰੇਂਜਮੈਂਟਸ ਹੈਗੇ ਹੈ, ਪੂਰੇ ਅ, ਲੁਧਿਆਣਾ ਜ਼ਿਲ੍ਹੇ ਦੇ ਵਿੱਚ ਚਾਲੀ ਨਾਕੇ ਪੁਲਿਸ ਤੇ ਲੱਗੇ ਹੋਏ ਹੈ। ਇਸ ਤੋਂ ਇਲਾਵਾ ਸਾਡੀ ਸ- ਅ, ਅ, ਇੱਕ ਸੌ ਛੱਬੀ ਟੀਮਾਂ, ਐਫਐਸਟੀਆਂ ਤੇ ਸਟੈਟਿਕ ਸਰਵੇਲੈਂਸ ਟੀਮਾਂ ਵੀ ਲੱਗੀਆਂ ਹੋਈਆਂ ਨੇ, ਜਿਨ੍ਹਾਂ ਨੇ ਆਪਣੇ ਨਾਕੇ ਲਗਾ ਰੱਖੇ ਹੈ। ਲੁਧਿਆਣਾ ਪੀਸੀ ਦੇ ਵਿੱਚ ਅਠਾਰਾਂ ਇੰਟੀਗ੍ਰੇਟਿਡ ਨਾਕੇ ਵੀ ਹੈਗੇ ਹੈ, ਜਿਹਦੇ ਵਿੱਚ ਸੀਏਪੀਐਫ ਵੀ ਹੈ, ਐਕਸਾਈਜ਼ ਵੀ ਹੈਗੀ ਹੈ। ਤੁਸੀਂ ਰੋਜ਼ ਦੀ ਅਖਬਾਰ 'ਚ ਵੀ ਪੜ੍ਹ ਰਹੇ ਹੋਣੇ ਹੋ ਜਾਂ ਦੇਖ ਰਹੇ ਹੋਣੇ ਨਿਊਜ਼ ਤੇ ਕਿ ਸਾਡੀਆਂ ਰਿਕਵਰੀਆਂ ਵੀ ਹੁਣ ਲਗਭਗ ਅ, ਸੈਂਤੀ ਕਰੋੜ ਤੇ ਪਹੁੰਚ ਚੁੱਕੀ ਹੈਗੀ ਹੈ। ਅ, ਜੇ ਅਸੀਂ ਇਸ ਨੂੰ ਕੰਪੇਅਰ ਕੀ ਕਰੀਏ ਅ, ਉੱਨੀ ਜਾਂ ਬਾਈ ਦੀ ਇਲੈਕਸ਼ਨ ਨੂੰ ਦੇਖਦੇ ਹੋਏ, ਤਾਂ ਕਾਫੀ ਵਧੀਆ ਸਾਡੀ ਰਿਕਵਰੀ ਰਹੀ ਹੈ। ਸੀਜ਼ਰਸ ਬਹੁਤ ਵਧੀਆ ਤਰੀਕੇ ਨਾਲ ਹੋ ਰਹੀ ਹੈ ਤੇ ਅ, ਸਾਰੀ ਹੀ ਪੋਲੀਟੀਕਲ ਪਾਰਟੀਆਂ ਤੇ ਕੈਂਡੀਡੇਟਸ ਨੂੰ ਅਸੀਂ ਸੈਂਸਿਟਾਈਜ਼ ਕਰ ਚੁੱਕੇ ਕਿ ਜਿਹੜਾ ਇਲੈਕਸ਼ਨ ਮਟੀਰੀਅਲ ਵੀ ਆਉਣਾ ਹੈ, ਉਹ ਜੇ ਪੰਜਾਹ ਹਜ਼ਾਰ ਤੋਂ ਵੱਧ ਹੈ ਤਾਂ ਫਿਰ ਉਹਦੀ ਪਰਮਿਸ਼ਨਸ ਹੋਣੀਆਂ ਜਿਹੜੀ ਲਾਜ਼ਮੀ ਹੈਗੀਆਂ, ਉਹ ਸੀਈਓ Punjab ਦੇ ਦਫ਼ਤਰ ਤੋਂ ਮਿਲਦੀਆਂ ਨੇ। ਜੇ ਨਹੀਂ ਮਿ- ਨਹੀਂ ਕੋਈ ਲੈ ਰਿਹਾ ਹੈ, ਉਹ ਮਟੀਰੀਅਲ ਵੀ ਅਸੀਂ ਸੀਜ਼ ਕੀਤਾ ਤੇ ਖਰਚਾ ਵੀ ਉਹਨਾਂ ਦਾ ਬੁੱਕ ਹੋ ਰਿਹਾ ਹੈਗਾ। ਸੋ ਅ, ਖਰਚਾ ਵੀ ਜਿਹੜਾ ਐਕਸਪੈਂਡੀਚਰ ਮੋਨੀਟਰਿੰਗ ਹੈ, ਉਹਦੀ ਵੀ ਸਾਡੀ ਟੀਮਸ ਬਣੀਆਂ ਹੋਈਆਂ ਨੇ ਐਂਡ ਸਾਰਾ ਕੁਝ ਹੀ ਸਾਡੀ ਟੀਮਸ, ਸ਼ੈਡੋ ਰਜਿਸਟਰ ਸਾਡਾ ਹੁੰਦਾ ਹੈ, ਉਹਦੇ ਵਿੱਚ ਉਹ ਖਰਚਾ ਵੀ ਬੁੱਕ ਕਰਦੀਆਂ ਨੇ, ਜੋ ਵੀ ਕੋਈ ਰੈਲੀ ਜਾਂ ਕੋਈ ਡੋਰ ਟੂ ਡੋਰ ਕੈਂਪੇਨਿੰਗ ਜੋ ਕਿਸੇ ਤਰੀਕੇ ਦੇ ਵੀ ਚੋਣ ਪ੍ਰਚਾਰ ਹੋ ਰਹੀ ਹੈਗੀ ਹੈ। ਤੇ ਸਪੈਸ਼ਲ ਸਾਡੀ ਨਿਗਾਹ ਜਿਹੜੀ ਹੈ, ਕੋਈ ਫਰੀਬੀਜ਼ ਜਾਂ ਲਿਕਰ ਤੇ ਜਾਂ ਡਰੱਗਸ ਦੇ ਉੱਤੇ ਸਾਡੀ ਸਪੈਸ਼ਲ ਨਿਗਾਹ ਹੈਗੀ ਹੈ। ਅ, ਉਹਦੇ ਤੇ ਸਾਡੀ ਇੱਕ ਜੁਆਇੰਟ ਇੰਟੈਲੀਜੈਂਸ ਕਮੇਟੀ ਵੀ ਬਣੀ ਹੋਈ ਹੈ। ਅ, ਤੇ ਅ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਹੈ ਕਿ ਸਾਡੇ ਇੱਥੇ ਪੁਲਿਸ ਆਬਜ਼ਰਵਰ, ਜਨਰਲ ਆਬਜ਼ਰਵਰ ਵੀ ਖਾਸ ਤੌਰ ਤੇ ਇੱਥੇ ਦੌਰਾ ਕਰ ਰਹੇ ਹੈਗੇ ਹੈ। ਲੁਧਿਆਣਾ ਇੱਕ ਐਕਸਪੈਂਡੀਚਰ ਸੈਂਸਿਟਿਵ ਕਨਸਟੀਟੂਐਂਸੀ ਹੈ, ਜਿਸ ਕਰਕੇ ਇੱਥੇ ਅਸੀਂ ਡਰੋਨ ਸਰਵੇਲੈਂਸ ਰਾਹੀਂ ਜਿਹੜੇ ਲਾਸਟ ਤੇ ਦੋ ਦਿਨ ਹੁੰਦੇ ਹੈ, ਇੱਕ ਜੂਨ ਤੋਂ ਪਹਿਲਾਂ ਜਦੋਂ ਚੋਣ ਪ੍ਰਚਾਰ ਖਤਮ ਹੋ ਜਾਏਗਾ, ਅਸੀਂ ਡਰੋਨ ਸਰਵੇਲੈਂਸ ਰਾਹੀਂ ਵੀ ਨਿਗਾਹ ਆਪਣੀ ਵਧਾਵਾਂਗੇ।
ਮੈਮ, ਸੈਂਸਿਟਿਵ ਇਲਾਕੇ ਜਾਂ ਜ਼ਿਆਦਾਤਰ ਦੇਖਿਆ ਗਿਆ ਕਿ ਸਮਰਾਲਾ ਦੇ ਇਲਾਕੇ ਦੇ ਵਿੱਚ ਸ਼ਰਾਬ ਜਿਹੜੀ ਆ ਦਿੱਤੀ ਜਾ ਰਹੀ, ਕੁਛ ਅਜਿਹੇ ਇਲਾਕੇ?
ਨਹੀਂ, ਉਹਦੀ ਕੰਪਲੇਂਟ ਆਈ ਸੀਗੀ। ਹਾਲਾਂਕਿ ਉਹ ਜਦੋਂ ਇਨਵੈਸਟੀਗੇਟ ਹੋਈ ਹੈ ਤਾਂ ਫਿਰ I think ਉਹ ਜਿਹੜੇ ਨੇ ਕੰਪਲੇਂਟ ਕੀਤੀ ਸੀ, ਹੁਣ ਉਹ ਅੱਗੇ ਨਹੀਂ ਆ ਰਹੇ ਹੈਗੇ, ਬਟ ਉਹਦੀ ਅਸੀਂ ਪੂਰੀ ਪੜਤਾਲ ਕਰ ਰਹੇ ਹਾਂ। ਇਦਾਂ ਦੀ ਕੋਈ ਵੀ ਚੀਜ਼ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਤੇ ਸਖਤ ਐਕਸ਼ਨ ਲਿੱਤੀ ਜਾਵੇਗੀ।
ਐਜ਼ ਆਫ now ਕਿੰਨੀਆਂ ਐਫ ਆਈ ਆਰਸ ਹੋ ਚੁੱਕੀਆਂ ਨੇ?
ਅਸੀਂ ਪੰਜ ਐਫ ਆਈ ਆਰ ਕਰ ਚੁੱਕੇ ਹੈਗੇ ਹਾਂ, only on model code of conduct violations. Police ਵੱਲੋਂ ਤਾਂ ਡਰੱਗ ਤੇ ਤੇ ਆਰਮ ਸੀਜ਼ਰਸ ਤੇ ਤਾਂ ਕਾਫੀ ਐਫ ਆਈ ਆਰਸ ਹੋਈਆਂ ਨੇ, ਲਿਕਰ ਤੇ ਵੀ ਕਾਫੀ ਐਫ ਆਈ ਆਰਸ ਅੱਡ ਹੋਈਆਂ ਨੇ।
ਐਮਸੀਸੀ।
ਸਿਰਫ ਐਮ ਸੀ ਸੀ ਦੀ ਗੱਲ ਕਰੀਏ ਤਾਂ ਅਸੀਂ ਪੰਜ ਐਫ ਆਈ ਆਰਸ ਕਰ ਚੁੱਕੇ ਹਾਂ, ਮੋਰ ਦੈਨ ਦੋ ਸੌ ਅਸੀਂ ਸ਼ੋ ਕਾਜ਼ ਨੋਟਿਸਸ ਜਾਰੀ ਕਰ ਚੁੱਕੇ ਹੈਗੇ ਹਾਂ ਤੇ ਖਰਚਾ ਜਿਹੜਾ ਹੈ ਉਹਨਾਂ ਦੇ ਬੇਸਿਸ ਤੇ ਕਾਫੀ ਬੁੱਕ ਵੀ ਹੋਇਆ ਹੈ। ਸਾਡੀ ਇੱਕ ਐਮਸੀਐਮਸੀ ਕਮੇਟੀ ਬਣੀ ਹੋਈ ਹੈ, ਜਿਹੜੀ ਕਿ ਮੀਡੀਆ ਨੂੰ ਵੀ ਮੋਨੀਟਰ ਕਰਦੀ ਹੈ। ਕੋਈ ਪੇਡ ਨਿਊਜ਼ ਹੋਵੇ ਜਾਂ ਕਿਸੇ ਨੇ ਆਪਣੇ ਹੀ YouTube ਜਾਂ Facebook ਜਾਂ ਕਿਸੇ ਵੀ ਸੋਸ਼ਲ ਮੀਡੀਆ ਅਕਾਊਂਟ ਤੇ ਕੋਈ ਇਦਾਂ ਦੀ ਗੱਲ ਬੋਲੀ ਹੋਵੇ ਜਿਹੜੀ ਕਿ ਐਮਸੀਸੀ ਦੀ ਵਾਇਲੇਸ਼ਨ ਹੈ, ਜਾਂ ਕੋਈ ਇਦਾਂ ਦਾ ਕੰਮ ਕੀਤਾ ਹੋਵੇ ਜਿਹੜਾ ਐਮਸੀਸੀ ਦਾ ਵਾਇਲੇਸ਼ਨ ਹੈ, ਉਹਨੂੰ ਵੀ ਮੱਦੇਨਜ਼ਰ ਰੱਖਦੇ ਹੋਏ ਐਮਸੀਸੀ ਐਮਸੀਐਮਸੀ ਵੱਲੋਂ ਵੀ ਐਟਲੀਸਟ ਛੇ ਜਿਹੜੇ ਨੋਟਿਸਸ ਸਰਵ ਹੋਈ ਹੈ ਤੇ ਅਰਾਊਂਡ ਪੰਜ ਲੱਖ ਖਰਚਾ ਉਹਨਾਂ ਨੇ ਕੱਲ ਤੱਕ ਵੀ ਬੁੱਕ ਕੀਤਾ ਸੀਗਾ ਆਪਣੇ ਬੇਸਿਸ ਤੇ। Thank you.
S M Z News ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।